ਸੰਜੀਵ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਮੰਦਭਾਗਾ ਅ, ਘਟਨਾ ਵਾਪਰੀ ਆ ਮੁਕਤਸਰ ਦੇ ਵਿੱਚ, ਇੱਕ ਪਰਿਵਾਰ ਦੇ ਦੋ ਜੀ ਅ, ਇਸ ਦੁਨੀਆ ਤੋਂ ਰੁਖਸਤ ਹੋ ਗਏ ਨੇ, ਇੱਕ ਉਹਨਾਂ ਦਾ ਦੋਸਤ ਵੀ ਦੁਨੀਆ ਤੋਂ ਰੁਖਸਤ ਹੋ ਗਿਆ?
ਅੱਜ ਸਵੇਰ ਸਵੇਰ ਜਦੋਂ ਫੋਨ ਆਇਆ ਹਸਪੀਟਲ ਚੋਂ ਕਿ ਇੰਨਾ ਕੁਝ ਬੁਰਾ ਹੋਇਆ, ਅੱਜ ਬੜਾ ਮਨ ਦੁਖਿਆ ਜਦੋਂ ਇੱਕ ਪਰਿਵਾਰ ਦੇ ਹੀ ਜੀ ਘਰੋਂ ਚਲੇ ਗਏ। ਫਟਾਫਟ ਹਸਪੀਟਲ ਦੇ ਵਿੱਚ ਪਹੁੰਚੇ, ਮੈਂ ਆਪਣੇ ਦੋਸਤ ਨੂੰ ਲੈ ਕੇ ਗਿਆ ਨਾਲ ਉੱਥੇ। ਜਦੋਂ ਜਾ ਕੇ ਤੇ ਵੇਖਿਆ ਤਾਂ ਬਹੁਤ ਮਨ ਪਰੇਸ਼ਾਨ ਹੋਇਆ। ਅਸੀਂ ਡੈੱਡ ਬੋਡੀਆਂ ਸਰਕਾਰੀ ਹਸਪੀਟਲ ਦੇ ਵਿੱਚ ਲੈ ਕੇ ਆਏ ਹਾਂ, ਇੱਥੇ ਮੋਰਚਰੀ ਦੇ ਵਿੱਚ ਰਖਾਇਆ ਗਿਆ। ਪਰ ਮੈਂ ਦੇਖੋ ਤੁਹਾਨੂੰ ਪ੍ਰੈਸ ਰਿਪੋਰਟਰ ਵੀਰਾਂ ਨੂੰ ਮੈਂ ਕੀ ਕਹਾਂ, ਤੁਸੀਂ ਤਾਂ ਸਾਰੇ ਜਾਣੀ ਜਾਣ ਹੋ, ਸਾਰਿਆਂ ਨੂੰ ਤੁਹਾਨੂੰ ਪਤਾ ਹੈ ਇੱਥੋਂ ਦੇ ਹਾਲਾਤ ਕੀ ਹੈਗੇ ਆ, ਕੀ ਨਹੀਂ ਹੈਗੇ, ਹਨਾ। ਕਿੱਡੀ ਨਾਕਾਮੀ ਹੈ ਇਹਨਾਂ ਦੀ, ਮੋਰਚਰੀ ਦੇ ਵਿੱਚ ਫਰਿੱਜ ਵੀ ਨਹੀਂ ਹੈ। ਸਰਕਾਰ ਐਡੀ ਨਿਕੰਮੀ ਹੈ ਕਿ ਫਰੀਜ਼ਰ ਵੀ ਨਹੀਂ ਰਖਵਾ ਸਕਦੀ। ਐਡੇ ਹਾਲਾਤ ਬੁਰੇ ਹੈ ਇੱਥੇ। ਕਿੰਨੀ ਕੁ ਵਾਰੀ ਅਸੀਂ ਰੌਲਾ ਪਾਈਏ? ਇੱਕ ਵਾਰੀ ਪਾ ਲਈਏ, ਦੋ ਵਾਰੀ ਪਾ ਲਈਏ, ਤਿੰਨ ਵਾਰੀ ਪਾ ਲਈਏ, ਅਖੀਰ ਸਾਡੇ ਵਰਗਾ ਸਮਾਜ ਸੇਵੀ ਵੀ ਜਾ ਕੇ ਘਰੇ ਬਹਿ ਜੂਗਾ, ਛੱਡੋ ਯਾਰ, ਇਹਨਾਂ ਨਾਲ ਮੱਥਾ ਮਾਰਨਾ ਕਿੱਡਾ ਔਖਾ ਹੈ। ਪਰ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਉਹ ਕਿਸੇ ਘਰੇ ਜਿਨ੍ਹਾਂ ਦੇ ਘਰੇ ਮੌਤ ਹੁੰਦੀ ਹੈ ਪਤਾ ਉਹਨੂੰ ਲੱਗਦਾ ਹੈ, ਜਿਨ੍ਹਾਂ ਦੇ ਜੀ ਜਾਂਦੇ ਆ ਪਤਾ ਉਹਨੂੰ ਲੱਗਦਾ ਹੈ, ਤੇ ਜਿਹਦੇ ਤੇ ਬੀਤੇ ਉਹੀ ਜਾਣੇ। ਇੱਥੇ ਫਰਿੱਜ ਹੈ ਨਹੀਂ ਗੇ, ਜਾ ਕੇ ਵੇਖੋ ਜੀ, ਫਰਿੱਜਾਂ ਅਸੀਂ ਸ਼ਮਸ਼ਾਨ ਘਾਟ ਚੋਂ ਲੈ ਕੇ ਆਏ ਹਾਂ। ਮੋਰਚਰੀ ਦੇ ਵਿੱਚ ਫਰਿੱਜ ਹੀ ਹੈ ਨਹੀਂ ਗੇ ਡੈੱਡ ਬੋਡੀ ਰੱਖਣ ਵਾਸਤੇ। ਉੱਤੋਂ ਕਹਿੰਦੇ ਜੀ ਫਰਿੱਜ ਦਾ ਤੁਸੀਂ ਇੰਤਜ਼ਾਮ ਕਰ ਲਓ ਜੀ। ਇਹਨਾਂ ਦੇ ਘਰ ਦੇ ਵਿਚਾਰੇ ਗਏ ਤੇ ਸ਼ਮਸ਼ਾਨ ਘਾਟ ਚੋਂ ਫਰਿੱਜਾਂ ਲੈ ਕੇ ਆਏ। ਬਹੁਤ ਮਾੜੀ ਗੱਲ ਹੈ, ਪ੍ਰਸ਼ਾਸਨ ਵਾਸਤੇ ਮਾੜੀ ਗੱਲ ਹੈ ਤੇ ਸਰਕਾਰ ਵਾਸਤੇ ਮਾੜੀ ਗੱਲ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਰਕਾਰੀ ਹਸਪੀਟਲ ਦਾ ਵੱਲ ਧਿਆਨ ਦਿੱਤਾ ਜਾਵੇ। ਸ਼੍ਰੀ ਮੁਕਤਸਰ ਸਾਹਿਬ ਦਾ ਜਿਹੜਾ ਸਰਕਾਰੀ ਹਸਪਤਾਲ ਹੈ, ਬਿਲਡਿੰਗਾਂ ਵੱਡੀਆਂ ਵੱਡੀਆਂ ਪਰ ਸੁਵਿਧਾ ਨਹੀਂ ਹੈਗੀ। ਬਿਲਡਿੰਗਾਂ ਨਵੀਆਂ ਬਣੀ ਜਾਂਦੀਆਂ ਬਾਹਰ, ਤੁਹਾਨੂੰ ਤਾਂ ਸਾਰਾ ਪਤਾ ਹੀ ਹੈ, ਰੋਜ਼ਾਨਾ ਤੁਸੀਂ ਆਉਣੇ ਹੋ, ਤੁਸੀਂ ਵੀ ਆਉਣੇ ਹੋ, ਸਾਡੇ ਵੀ ਗੇੜੇ ਲੱਗਦੇ ਰਹਿੰਦੇ ਆ। ਨਵੀਆਂ ਬਿਲਡਿੰਗਾਂ ਪਰ ਨਹੀਂ, ਸਹੂਲਤਾਂ ਜਮਾਂ ਨਹੀਂ। ਜੇ ਹੋ ਜੇ ਤਾਂ ਆਹ ਹੱਥ ਜੋੜਦਾ ਤੁਹਾਡੇ ਅੱਗੇ, ਆ ਕਰ ਦਿਓ, ਸਰਕਾਰੀ ਹਸਪਤਾਲ ਦਾ ਕੋਈ ਹੱਲ ਕਰ ਦਿਓ। ਲੋਕਾਂ ਕੋਲ ਇਲਾਜਾਂ ਲਈ ਪੈਸੇ ਨਹੀਂ ਹੈ, ਜਿਨ੍ਹਾਂ ਤੇ ਬੀਤਦੀ ਉਹਨਾਂ ਨੂੰ ਪਤਾ ਹੁੰਦਾ।